ਭ੍ਰਸ਼ਟਾਚਾਰ ਦੇ ਮਾਮਲੇ ਦੇ ਵਿੱਚ ਸੰਗਰੂਰ ਡਿਪਟੀ ਕਮਿਸ਼ਨਰ ਨੇ ਵੱਡੀ ਕਾਰਵਾਈ ਕੀਤੀ ਹੈ। ਭ੍ਰਸ਼ਟਾਚਾਰ ਦੇ ਮਾਮਲੇ 'ਚ ਆਪਣੇ ਹੀ ਵਿਭਾਗ ਦੇ ਦੋ ਸਰਕਾਰੀ ਮੁਲਾਜ਼ਮਾਂ ਖਿਲਾਫ ਐਕਸ਼ਨ ਲਿਆ ਹੈ। ਦੋਵਾਂ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਦੋਵੇਂ ਕਲਰਕ ਐਸਡੀਐਮ ਦਫ਼ਤਰ ਧੂਰੀ ਅਧੀਨ ਕੰਮ ਕਰਦੇ ਸਨ ਤੇ ਦੋਵਾਂ ਪਾਸਿਓਂ ਚਾਲੀ ਲੱਖ ਰੁਪਏ ਦੇ ਕਰੀਬ ਸਰਕਾਰੀ ਪੈਸੇ ਦੀ ਦੁਰਵਰਤੋਂ ਕਰਨ ਦੇ ਇਲਜ਼ਾਮ ਲੱਗੇ ਸਨ। ਇੱਕ ਕਲਰਕ ਨੇ ਸਰਕਾਰ ਤੋਂ ਵੀਹ ਲੱਖ ਸੱਤ ਹਜ਼ਾਰ ਪੰਜ ਸੌ ਉਣਾਨਵੇਂ ਰੁਪਏ ਕਢਵਾਏ, ਜਦਕਿ ਇੱਕ ਹੋਰ ਮਾਮਲੇ ਦੇ ਵਿੱਚ ਇੱਕ ਕਲਰਕ ਨੇ ਸਰਕਾਰੀ ਖਾਤੇ ਦੇ ਵਿੱਚ ਜਮ੍ਹਾਂ ਕਰਵਾਉਣ ਦੀ ਬਜਾਏ ਆਪਣੇ ਹੀ ਖਾਤੇ ਦੇ ਵਿੱਚ ਕਰੀਬ ਵੀਹ ਲੱਖ ਰੁਪਏ ਜਮ੍ਹਾਂ ਕਰਵਾ ਲਏ ਸਨ। DC ਸੰਗਰੂਰ ਦੇ ਵੱਲੋਂ ਐਸਡੀਐਮ ਧੂਰੀ ਤੇ ਐਸਡੀਐਮ ਲਹਿਰਾ ਨੂੰ ਜਾਂਚ ਕਰਨ ਦੇ ਲਈ ਕਿਹਾ ਗਿਆ ਤੇ ਜਾਂਚ ਦੌਰਾਨ ਦੋਵੇਂ ਸਰਕਾਰੀ ਮੁਲਾਜ਼ਮ ਦੋਸ਼ੀ ਪਾਏ ਗਏ ਨੇ ਤੇ ਜਿਨ੍ਹਾਂ ਨੂੰ ਹੁਣ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਗਿਆ ਹੈ। ਥਾਣਾ ਸਦਰ ਦੇ ਐਸਐਚਓ ਨੇ ਦੱਸਿਆ ਕਿ ਦੋਸ਼ੀਆਂ ਖਿਲਾਫ ਧਾਰਾ ਚਾਰ ਸੌ ਨੌਂ ਤਹਿਤ ਕਾਰਵਾਈ ਕੀਤੀ ਗਈ ਹੈ ਤੇ ਜਲਦ ਹੀ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਜੀ, ਅਸੀਂ ਦੋ ਕਲਰਕਾਂ ਨੂੰ ਜਿਹੜਾ ਹੈਗਾ ਪਹਿਲਾਂ ਨਿਯਮਾਂ ਅਧੀਨ ਕਾਰਵਾਈ ਕਰਕੇ ਸਸਪੈਂਡ ਕੀਤਾ। ਉਸ ਤੋਂ ਬਾਅਦ ਜਿਹੜੀ ਉਹਨਾਂ ਵੱਲੋਂ ਕੋਤਾਹੀ ਵਰਤੀ ਗਈ, ਜਿਹੜੀ ਫੰਡਸ ਦੀ ਐਮਬੈਜ਼ਲਮੈਂਟ ਕੀਤੀ ਸੀਗੀ, ਜਿਹੜੇ ਸਰਕਾਰੀ ਖਾਤੇ ਵਿੱਚ ਪੈਸੇ ਜਮ੍ਹਾਂ ਕਰਾਉਣੇ ਸੀਗੇ, ਉਹ ਦੋ ਕੇਸਿਸ ਅੱਡ ਅੱਡ ਸੀਗੇ। ਇੱਕ ਦੇ ਵਿੱਚ ਤਾਂ ਉਹ ਬ- ਜਿਹੜਾ EMPLOYEE ਹੈ, ਉਹਨੇ ਆਪ ਉਹ ਫੰਡਸ ਦੀ ਵਰਤੋਂ ਕਰ ਲਈ ਸੀ। ਇੱਕ ਨੇ ਜਿਹੜਾ ਸੀਗਾ ਆਪਣੇ ਖਾਤੇ ਜਮ੍ਹਾਂ ਕਰਾ ਲਏ ਸੀਗੇ, ਸਰਕਾਰੀ ਖਾਤੇ ਵਿੱਚ ਨਹੀਂ ਜਮ੍ਹਾਂ ਕਰਾਏ ਸੀ। ਇਹ ਦੋਵਾਂ ਦੀ ਜਿਹੜੀ ਹੈਗੀ ਪ੍ਰੋਪਰ ਇਨਕੁਆਇਰੀ ਕਰਕੇ ਇਹਨਾਂ ਦੇ ਉੱਤੇ ਐਕਸ਼ਨ ਲਿੱਤਾ ਗਿਆ ਤੇ ਪੁਲਿਸ ਨੂੰ ਵੀ ਜਿਹੜੀ ਹੈਗੀ ਐਫ ਆਈ ਆਰ ਰਜਿਸਟਰ ਕਰਨ ਵਾਸਤੇ ਤੇ ਜਿਹੜੀ ਬਣਦੀ ਕਾਰਵਾਈ ਕਰਨ ਵਾਸਤੇ ਆਲਰੇਡੀ ਲਿਖਿਆ ਜਾ ਚੁੱਕਿਆ ਹੈ। ਇਹ EMPLOYEES ਜਿਹੜੇ ਸੀਗੇ DC ਆਫਿਸ ਦੇ EMPLOYEES ਸੀ ਤੇ ਇਹ ਜਿਹੜੀ ਕੋਤਾਹੀ ਜਦੋਂ ਧਿਆਨ 'ਚ ਆਈ ਸਾਡੇ, ਅਸੀਂ ਪ੍ਰੋਪਰ ਪ੍ਰੋਸੀਜਰ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਇੱਕ ਪ੍ਰੋਪਰ ਪ੍ਰੋਸੀਜਰ ਦੇ ਥੱਲੇ ਕਰਕੇ ਕਾਰਵਾਈ ਕੀਤੀ।
ਸਰ, ਅਮਾਊਂਟ ਕਿੰਨੀ ਸੀ ਜਿਹਦਾ?
ਜੀ, ਇੱਕ ਕੇਸ ਦੇ ਵਿੱਚ ਲਗਭਗ ਵੀਹ ਲੱਖ ਰੁਪਏ ਦੀ ਐਮਬੈਜ਼ਲਮੈਂਟ ਸੀਗੀ ਤੇ ਇੱਕ ਕੇਸ ਦੇ ਵਿੱਚ ਵੀ ਲਗਭਗ ਇੰਨਾ ਹੀ ਅਮਾਉਂਟ ਸੀਗਾ। ਤੇ ਅਸੀਂ ਜਿਹੜਾ ਹੈਗਾ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜਿਹੜਾ ਵਿਜ਼ਨ ਹੈ, ਕਰਪਸ਼ਨ ਫ੍ਰੀ ਗੌਰਮੈਂਟ ਹੋਣੀ ਚਾਹੀਦੀ ਹੈ, ਸਰਕਾਰੀ ਫੰਡ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਪੂਰਾ ਵਚਨਬੱਧ।
ਇਹ ਜੀ ਮਾਨਯੋਗ DC ਸਾਹਿਬ ਦੇ ਆਫਿਸ ਤੋਂ ਸਾਨੂੰ ਇੱਕ ਲੈਟਰ ਮੌਸੂਲ ਹੋਇਆ ਸੀ, ਜਿਸ ਦੇ ਵਿੱਚ ਇੱਕ ਕੁਲਬੀਰ ਸਿੰਘ ਨਾਮੀ ਕਲਰਕ ਜੋ ਕਿ ਐਸਡੀਐਮ ਦਫ਼ਤਰ ਧੂਰੀ ਦੀ ਤੈਨਾਤੀ ਸਮੇਂ ਜਿਸ ਦੇ ਉੱਪਰ ਸਰਕਾਰੀ ਪੈਸੇ ਦੀ ਦੁਰਵਰਤੋਂ ਕਰਨ ਅਤੇ ਆਪਣੇ ਨਿੱਜੀ ਹਿੱਤਾਂ ਲਈ ਵਰਤਣ ਸੰਬੰਧੀ ਕਾਰਵਾਈ ਕਰਨ ਬਾਰੇ ਲਿਖਿਆ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਚਾਰ ਅਧੀਨ ਧਾਰਾ ਚਾਰ ਸੌ ਨੌ ਆਈ ਪੀ ਸੀ ਦਰਜ ਰਜਿਸਟਰ ਕੀਤਾ, ਜਿਸ ਦੀ ਤਫਤੀਸ਼ ਜਾਰੀ ਹੈ, ਜੋ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।